ਦੋਸਤੋ, ਕਈ ਵਾਰ ਅਸੀਂ ਦੌਲਤ ਦੇ ਨਸ਼ੇ ਵਿੱਚ ਇੰਨੇ ਹੰਕਾਰੀ ਅਤੇ ਘਮੰਡੀ ਹੋ ਜਾਂਦੇ ਹਾਂ ਕਿ ਅਸੀਂ ਕਿਸੇ ਇਨਸਾਨ ਦੀ ਮਜਬੂਰੀ ਨੂੰ ਵੀ ਨਹੀਂ ਸਮਝਦੇ ਅਤੇ ਅਸੀਂ ਮਦਦ ਕਰਨ ਦੀ ਬਜਾਏ ਅਗਲੇ ਦੀ ਬੇਇੱਜ਼ਤੀ ਕਰ ਦਿੰਦੇ ਹਾਂ। ਅਸੀਂ ਭੁੱਲ ਜਾਂਦੇ ਹਾਂ ਕਿ ਅੱਜ ਇਹ ਮੁਸੀਬਤ ਅਗਲੇ 'ਤੇ ਹੈ, ਕੱਲ੍ਹ ਨੂੰ ਸਾਡੇ 'ਤੇ ਵੀ ਪੈ ਸਕਦੀ ਹੈ, ਕਿਉਂਕਿ ਕਰਮ ਘੁੰਮ ਕੇ ਸਾਡੇ ਕੋਲ ਵਾਪਸ ਆਉਂਦੇ ਹਨ। ਇਸੇ ਗੱਲ ਨੂੰ ਸੱਚ ਸਾਬਿਤ ਕਰਦੀ ਕਹਾਣੀ ਅੱਜ ਮੈਂ ਤੁਹਾਨੂੰ ਸੁਣਾਉਂਗੀ। ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ, ਜਿਸ ਦਾ ਨਾਂ ਸੀ ਰਾਜਾ ਕਿਸ਼ਨ ਸਿੰਘ। ਰਾਜਾ ਬਹੁਤ ਹੀ ਸ਼ਕਤੀਸ਼ਾਲੀ ਤੇ ਧਨਵਾਨ ਸੀ। ਉਹਨੂੰ ਆਪਣੇ ਰਾਜ ਤੇ ਮਹਿਲ ਤੇ ਬੇਹੱਦ ਮਾਣ ਸੀ। ਰਾਜ ਵਿੱਚ ਵੱਡੇ ਵੱਡੇ ਖਜ਼ਾਨੇ ਦੇ ਭੰਡਾਰ ਤੇ ਰਾਜਸੀ ਰੀਤੀ ਰਿਵਾਜਾਂ ਨਾਲ ਜੀਵਨ ਚੱਲਦਾ ਸੀ। ਸਾਰਾ ਦਿਨ ਰਾਜਾ ਆਪਣੀ ਹੀ ਮੌਜ ਵਿੱਚ ਮਸਤ ਰਹਿੰਦਾ ਸੀ ਅਤੇ ਰਾਜੇ ਦੇ ਦਿਲ ਵਿੱਚ ਦਇਆ ਨਹੀਂ ਸੀ। ਉਹ ਰਾਜਾ ਆਪਣੀ ਪਰਜਾ ਨਾਲ ਚੰਗਾ ਸਲੂਕ ਨਹੀਂ ਸੀ ਕਰਦਾ, ਕਿਉਂਕਿ ਉਹ ਹੰਕਾਰੀ ਹੋ ਗਿਆ ਸੀ। ਉਹਨੂੰ ਲੱਗਦਾ ਸੀ ਕਿ ਇਹ ਸਭ ਕੁਝ ਉਸਦੀ ਆਪਣੀ ਕਾਬਲੀਅਤ ਨਾਲ ਹੈ। ਉਹ ਕਦੇ ਵੀ ਪਰਜਾ ਦੀਆਂ ਮੁਸ਼ਕਲਾਂ ਨਹੀਂ ਸੁਣਦਾ ਸੀ। ਜੇ ਕੋਈ ਗਰੀਬ ਜਾਂ ਬਿਮਾਰ ਦਰਬਾਰ ਵਿੱਚ ਅਰਜ਼ੀ ਲੈ ਕੇ ਆਉਂਦਾ ਤਾਂ ਰਾਜਾ ਉਸ ਨੂੰ ਦਰਬਾਰ ਤੋਂ ਕੱਢ ਦਿੰਦਾ ਸੀ। ਇੱਕ ਦਿਨ ਇੱਕ ਗਰੀਬ ਔਰਤ, ਜਿਸ ਦੇ ਪੁੱਤਰ ਨੂੰ ਬਹੁਤ ਤੇਜ਼ ਬੁਖਾਰ ਸੀ, ਰਾਜੇ ਦੇ ਦਰਬਾਰ ਵਿੱਚ ਆਈ। ਉਸ ਦੇ ਹੱਥ ਵਿੱਚ ਇੱਕ ਪੁਰਾਣੀ ਥੈਲੀ ਸੀ, ਜਿਸ ਵਿੱਚ ਥੋੜ੍ਹਾ ਜਿਹਾ ਆਟਾ ਸੀ। ਉਸਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੇਰਾ ਪੁੱਤਰ ਬਹੁਤ ਬਿਮਾਰ ਹੈ, ਦਵਾਈ ਲਈ ਮਦਦ ਚਾਹੀਦੀ ਹੈ। ਮੇਰੇ ਕੋਲ ਕੁਝ ਵੀ ਨਹੀਂ, ਮੈਨੂੰ ਥੋੜ੍ਹੇ ਪੈਸੇ ਦੇ ਦੇਵੋ, ਤੁਹਾਡਾ ਭਲਾ ਹੋਵੇਗਾ। ਰਾਜਾ ਹੱਸ ਪਿਆ ਤੇ ਕਿਹਾ, ਇਹ ਰਾਜ ਭਵਨ ਹੈ, ਭੀਖ ਮੰਗਣ ਦੀ ਥਾਂ ਨਹੀਂ। ਜਾ ਮਾਂ, ਤੇਰੇ ਵਰਗੀਆਂ ਲਈ ਰਾਜ ਵਿੱਚ ਕੋਈ ਥਾਂ ਨਹੀਂ। ਗਰੀਬ ਔਰਤ ਨੇ ਚੁੱਪਚਾਪ ਅੱਖਾਂ ਭਰ ਕੇ ਉੱਤਰ ਦਿੱਤਾ, ਮਹਾਰਾਜ, ਕਰਮ ਕਦੇ ਵੀ ਵਿਅਰਥ ਨਹੀਂ ਜਾਂਦੇ। ਜਿਹੜਾ ਕਰਮ ਤੁਸੀਂ ਹੋਰਾਂ ਨਾਲ ਕਰੋਗੇ, ਉਹ ਇੱਕ ਦਿਨ ਤੁਹਾਡੇ ਸਾਹਮਣੇ ਆ ਖੜਨਾ ਹੀ ਹੈ। ਉਸ ਗਰੀਬ ਔਰਤ ਦਾ ਪੁੱਤਰ ਦਵਾਈ ਤੋਂ ਬਿਨਾਂ ਜ਼ਿਆਦਾ ਬਿਮਾਰ ਹੋ ਗਿਆ ਅਤੇ ਅਖੀਰ ਨੂੰ ਉਸ ਦੀ ਮੌਤ ਹੋ ਗਈ। ਕਈ ਸਾਲ ਬੀਤ ਗਏ ਤੇ ਰਾਜਾ ਕਿਸ਼ਨ ਸਿੰਘ ਆਪਣੇ ਰਾਜ ਦਾ ਆਨੰਦ ਮਾਣਦਾ ਰਿਹਾ। ਉਸ ਦੇ ਦਰਬਾਰ ਵਿੱਚ ਨੱਚਣ ਵਾਲੀਆਂ, ਗੀਤਾਂ ਤੇ ਰੰਗਰਲੀਆਂ ਚੱਲਦੀਆਂ। ਰਾਜਾ ਸਾਰਾ ਧਨ ਦੌਲਤ ਇਹਨਾਂ ਕੰਮਾਂ ਵਿੱਚ ਬਰਬਾਦ ਕਰ ਰਿਹਾ ਸੀ। ਪਰਜਾ ਹੌਲੀ-ਹੌਲੀ ਭੁੱਖ ਤੇ ਤਕਲੀਫਾਂ ਨਾਲ ਪੀੜਤ ਹੋ ਰਹੀ ਸੀ। ਕੋਈ ਕਸਰ ਨਾ ਛੱਡੀ ਗਈ ਪਰਜਾ ਦੀ ਅਣਦੇਖੀ ਵਿੱਚ। ਇੱਕ ਦਿਨ ਰਾਜ ਵਿੱਚ ਵੱਡਾ ਤੂਫਾਨ ਆਇਆ। ਖੇਤ ਬਰਬਾਦ ਹੋ ਗਏ, ਫਿਰ ਅਕਾਲ ਪੈ ਗਿਆ। ਲੋਕਾਂ ਕੋਲ ਖਾਣ ਲਈ ਰੋਟੀ ਨਹੀਂ ਸੀ ਅਤੇ ਪੀਣ ਲਈ ਪਾਣੀ ਨਹੀਂ ਸੀ। ਰਾਜਾ ਦੇ ਮਹਿਲ ਵਿੱਚ ਰੰਗੀਨੀਆਂ ਉਸੇ ਤਰ੍ਹਾਂ ਜਾਰੀ ਸਨ। ਫਿਰ ਮਹਾਂਮਾਰੀ ਫੈਲ ਗਈ। ਰਾਜੇ ਦੇ ਆਪਣੇ ਹੀ ਰਾਜ ਦੇ ਮੰਤਰੀ ਤੇ ਸੈਨਾ ਦੇ ਸੈਨਿਕ ਬਿਮਾਰ ਹੋਣ ਲੱਗੇ। ਇੱਕ ਇੱਕ ਕਰਕੇ ਲੋਕ ਮਰਨ ਲੱਗ ਪਏ। ਰਾਜ ਖਾਲੀ ਹੋਣ ਲੱਗਾ। ਕੋਠੀਆਂ, ਹਵੇਲੀਆਂ, ਬਾਜ਼ਾਰ ਸਭ ਸੁੰਨੇ ਹੋ ਗਏ। ਕੁਝ ਮਹੀਨਿਆਂ ਵਿੱਚ ਹੀ ਰਾਜੇ ਦੀ ਤਾਕਤ, ਧਨ, ਪਰਿਵਾਰ ਤੇ ਰਾਜ ਮੁੱਕ ਗਿਆ। ਹੁਣ ਉਸ ਦੇ ਕੋਲ ਨਾ ਮਹਿਲ ਸੀ, ਨਾ ਭੋਜਨ, ਨਾ ਪਰਿਵਾਰ। ਜਦੋਂ ਉਹ ਗਰੀਬਾਂ ਕੋਲ ਮਦਦ ਮੰਗਣ ਲੱਗਾ ਤਾਂ ਉਹੀ ਪਰਜਾ ਜਿਸ ਨੂੰ ਉਹ ਅਣਦੇਖਾ ਕਰਦਾ ਸੀ, ਉਹਨਾਂ ਨੇ ਹੁਣ ਰਾਜੇ ਕੋਲੋਂ ਮੂੰਹ ਮੋੜ ਲਿਆ।
ਇੱਕ ਰਾਤ ਰਾਜਾ ਭੁੱਖ ਨਾਲ ਤੜਫਦਾ ਹੋਇਆ ਇੱਕ ਝੁੱਗੀ ਕੋਲ ਜਾ ਕੇ ਡਿੱਗ ਪਿਆ। ਝੁੱਗੀ ਦੀ ਮਾਲਕਣ ਉਹੀ ਗਰੀਬ ਔਰਤ ਸੀ ਜੋ ਕਦੇ ਰਾਜੇ ਕੋਲ ਮਦਦ ਮੰਗਣ ਲਈ ਗਈ ਸੀ। ਉਹ ਰਾਜੇ ਨੂੰ ਪਛਾਣ ਗਈ। ਉਸਨੇ ਚੁੱਪਚਾਪ ਰਾਜੇ ਨੂੰ ਅੰਦਰ ਲਿਆਂਦਾ, ਠੰਡਾ ਪਾਣੀ ਦਿੱਤਾ, ਇੱਕ ਰੋਟੀ ਤੇ ਦਾਲ ਵੀ ਦਿੱਤੀ। ਰਾਜੇ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, "ਮਾਂ, ਮੈਂ ਤੇਰਾ ਹੱਕ ਮਾਰਿਆ ਸੀ, ਤੈਨੂੰ ਦਰਬਾਰ ਤੋਂ ਕੱਢ ਦਿੱਤਾ ਸੀ, ਪਰ ਅੱਜ ਤੂੰ ਮੈਨੂੰ ਰੋਟੀ ਦੇ ਰਹੀ ਹੈ।" ਮਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪੁੱਤ, ਇਹ ਰੋਟੀ ਨਹੀਂ, ਇਹ ਤੇਰੇ ਕਰਮਾਂ ਦਾ ਫਲ ਹੈ। ਜਿਸ ਦਿਨ ਤੂੰ ਮੇਰੀ ਬੇਬਸੀ ਤੇ ਹੱਸਿਆ ਸੀ, ਉਹੀ ਦਿਨ ਤੇਰੇ ਨਸੀਬ ਨੇ ਕਲਮ ਫੇਰੀ ਸੀ ਅਤੇ ਤੇਰੇ ਕਰਮਾਂ ਵਿੱਚ ਇਹ ਸਭ ਕੁਝ ਲਿਖਿਆ ਗਿਆ ਸੀ, ਕਿਉਂਕਿ ਕਰਮ ਕਦੇ ਕਿਸੇ ਨੂੰ ਛੱਡਦੇ ਨਹੀਂ।" ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਕਿਸੇ ਦੀ ਬੇਇੱਜ਼ਤੀ ਨਾ ਕਰੋ। ਅਸੀਂ ਜੋ ਕਰਦੇ ਹਾਂ, ਉਹੀ ਸਾਡੇ ਸਾਹਮਣੇ ਇੱਕ ਦਿਨ ਆ ਖੜਦਾ ਹੈ। ਹੰਕਾਰ ਨੂੰ ਮਿਟਾ ਕੇ ਦਇਆ, ਕਰੁਣਾ ਅਤੇ ਨਿਆਂ ਦੇ ਰਾਹ 'ਤੇ ਤੁਰੋ, ਕਿਉਂਕਿ ਕਰਮ ਮੁੜ ਕੇ ਆਉਂਦੇ ਹਨ। ਜੇਕਰ ਅੱਜ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਤਾਂ ਉਹ ਕੱਲ੍ਹ ਨੂੰ ਸਾਡਾ ਬੁਰਾ ਹੋ ਜਾਂਦਾ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ।